ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆ ਰਹੀ, ਤੇ ਹੁਣ ਆਪਾਂ ਤੁਹਾਡੇ ਲਈ ਰੋਜ਼ ਡੇਲੀ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ। ਤੇ ਬਾਕੀ ਕੀ ਅਪਡੇਟ ਆਪਾਂ ਸਾਰੀ ਤੁਹਾਨੂੰ ਵੀਡੀਓ ਦੇ ਅੰਦਰ ਦਿਆ ਕਰਾਂਗੇ। ਤੇ ਹੁਣ ਦੁਪਹਿਰ ਦਾ ਟਾਈਮ ਹੈ ਜੀ, ਤੇ 3 ਵੱਜ ਰਹੇ ਨੇ, ਮੈਸਾਂ ਆਪਣੀਆਂ ਬੈਠੀਆਂ ਤੀਆਂ ਤੇ ਇਹਨਾਂ ਨੂੰ ਪਾਈਏ ਸੰਨੀ ਸੁੰਨੀ। ਤੇ ਕੀ ਕਬੂਤਰਾਂ ਦੀ ਅਪਡੇਟ ਆ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦੇਵਾਂਗੇ। ਆਹ ਖੁੱਡਾ ਢਾਹ ਤਾ ਤੀਗਾ ਜੀ, ਇੰਨੀ ਕੁ ਕੰਧ ਢਾਹ ਤੀ ਤੀ ਮੱਝ ਨੇ ਤੇ ਦੁਬਾਰਾ ਕੱਢਿਆ। ਤੇ ਬਾਕੀ ਕਬੂਤਰ ਕਬਾਤਰਾਂ ਦੀ ਕੀ ਸੈਟਿੰਗ ਫੈਟਿੰਗ ਆ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਨਾਲੇ ਤਾਂ ਹੁਣ ਆਪਾਂ ਕਬੂਤਰ ਖੋਲ੍ਹ ਦਈਏ ਤੇ ਨਾਲੇ ਮੱਝਾਂ ਦੀ ਕਰਾ ਦਈਏ ਤੁਹਾਨੂੰ। ਲਓ ਜੀ, ਕਬੂਤਰ ਆਪਾਂ ਨੇ ਦੋ ਆਪਣੇ ਬਹੁਤ ਜ਼ਿਆਦਾ ਕਬੂਤਰ ਘਟਾ ਤੇ, ਕੁਛ ਕੁ ਚੁਕਾ ਤੇ, ਤੇ ਕੁਛ ਕੁ ਉੱਤਲੇ ਖੁੱਡੇ 'ਚ ਛੱਡ ਲਏ। ਬਾਕੀ ਕਰੋ ਚੈੱਕ, ਇੱਥੇ ਆਪਣੇ ਹੈਗੇ ਨੇ ਦੋ ਜੋੜੀ। ਆਹ ਜੋੜੇ ਨੇ ਕੱਢ ਰੱਖੇ ਨੇ ਬੱਚੇ ਤੇ ਆਹ ਜੋੜੇ ਨੇ ਰੱਖ ਰੱਖੇ ਨੇ ਆਂਡੇ, ਮੋਜੀ ਕਬੂਤਰੀ ਤੇ ਉੱਧਰ ਮੋਜਾ ਕਬੂਤਰ। ਤੇ ਆਹ ਦੋ ਬੱਚੇ ਨੇ ਪਹਿਲਾਂ ਵਾਲੀ ਆਪਣੇ, ਇਹਨਾਂ ਨੂੰ ਸਾਰੇ ਜਾਣਦੇ ਆ। ਬਾਕੀ ਜਿਹੜੇ ਦੋ ਬੱਚੇ ਇਹਨਾਂ ਦੇ ਤੀਗੇ, ਉਹ ਹੈਗੇ ਨੇ ਉੱਤੇ ਚੁਬਾਰੇ ਤੇ, ਤੇ ਦੋ ਜੋੜੇ ਉੱਤੇ ਨੇ, ਇੱਕ ਆਪਾਂ ਹੋਰ ਲਿਆਂਦਾ ਤੀ ਜੋੜਾ, ਉਹ ਵੀ ਆਪਾਂ ਤੁਹਾਨੂੰ ਸਾਰੀ ਅਪਡੇਟ ਦਵਾਂਗੇ। ਬਾਕੀ ਆਹ ਬੱਚੇ ਆਪਾਂ ਬੰਦ ਕਰ ਲਏ, ਹੁਣ ਗਾਹਾਂ ਨੂੰ ਕੱਢਾਂਗੇ ਇਹਨਾਂ ਨੂੰ। ਬਾਕੀ ਹੁਣ ਆਪਾਂ ਮੱਝਾਂ ਨੂੰ ਪਾਈਏ ਸੰਨੀ ਸੁੰਨੀ ਤੇ ਫਿਰ ਬਣਾਉਣੇ ਆ ਵੀਡੀਓ। ਤੇ ਕਬੂਤਰਾਂ ਨੂੰ ਵੀ ਇੱਧਰ ਬਾਹਰੇ ਦਾਣੇ ਪਾ ਦਈਏ। ਲਓ ਜੀ। ਓਏ। ਲੋ ਜੀ, ਆ ਗਏ ਸਾਰੇ ਕਬੂਤਰ ਬਾਹਰੇ। ਬਸ ਥੱਲੇ ਇੰਨੇ ਕੁ ਹੀ ਰਹਿ ਗਏ, ਦਾਣੇ ਖਾਈ ਜਾਂਦੇ ਨੇ। ਬਾਕੀ ਬੱਚੇ ਗਜਾ ਗਜਾ ਆਪਾਂ ਥੱਲੇ ਬੰਦ ਕਰੀ ਚੱਲਾਂਗੇ ਤੇ ਕਬੂਤਰ ਸਾਰੇ ਉੱਪਰ ਕਰ ਦਾਂਗੇ, ਕਬੂਤਰੀਆਂ ਤੇ ਬੱਚੇ ਸਾਰੇ ਥੱਲੇ। ਤੇ ਬਾਕੀ ਕਰੋ ਚੈੱਕ, ਹੁਣ ਦਾਣੇ ਖਾਈ ਜਾਂਦੇ ਨੇ ਇਹ।
ਤੇ ਇਹਨਾਂ ਨੂੰ ਪਾਈਏ ਆਪਾਂ ਸੰਨੀ। ਲਓ ਜੀ, ਪਾਤੀ ਇਹਨਾਂ ਨੂੰ ਵੀ ਸੰਨੀ ਸੁੰਨੀ, ਖਾਈ ਜਾਂਦੀਆਂ ਨੇ। ਤੇ ਆ ਢੋਲ ਤੋਂ ਬਹੁਤ ਡਰਦੀ ਹੈ ਜੀ, ਬਾਹਰੇ ਢੋਲ ਵੱਜ ਰਿਹਾ ਤੇ ਲੱਗ ਗਈ ਹੁਣ ਡਰਨ। ਤੇ ਇੱਧਰ ਕਬੂਤਰ ਵੀ ਦਾਣਾ ਦੂਣਾ ਖਾ ਕੇ ਬਹਿ ਗਏ ਅੰਦਰ, ਥੋੜ੍ਹਾ ਜਿਹਾ ਦਾਣਾ ਆਪਾਂ ਅੰਦਰ ਰੱਖਤਾ। ਤੇ ਉੱਧਰ ਬੱਚੇ ਦਿਖਾ ਦਈਏ ਆਪਾਂ ਤੁਹਾਨੂੰ, ਬੱਚੇ ਕੱਢ ਰੱਖੇ ਨੇ। ਤੇ ਉੱਧਰ ਪਰਾਂ ਆਂਡੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਈ। ਇੱਕ ਮਿੰਟ, ਹਾਂ ਕਬੂਤਰ ਪੂਰੇ ਦੇਖੋ ਜੀ, ਐਤਕੀ ਇਹਨਾਂ ਨੇ ਕੱਢੇ ਨੇ ਚਿੱਟੇ ਬੱਚੇ ਜਮੀ। ਤੇ ਪਹਿਲਾਂ ਕੱਢਿਆ ਇੱਕ ਰੱਤਾ ਬੱਚਾ ਤੇ ਇੱਕ ਚਿੱਟਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ ਥੱਲੇ ਆਂਡੇ ਨੇ। ਹਾਂ, ਇਹ ਵੀ ਕੱਢਣ ਵਾਲੀ ਨੇ ਬੱਚੇ। ਤੇ ਬਾਕੀ ਕਰੋ ਜੀ ਚੈੱਕ। ਜਿੰਦਾ ਲਾਤਾ ਆਪਾਂ ਖੁੱਡੇ ਨੂੰ ਤੇ ਇਹਨਾਂ ਨੂੰ ਆਪਾਂ ਦਾਣਾ ਰੱਖਤਾ, ਪਾਣੀ ਰੱਖਤਾ ਤੇ ਅੰਦਰ ਖਾਈ ਜਾਣਗੇ ਹੁਣ ਆਪੇ। ਤੇ ਬਾਕੀ ਹੁਣ ਆਪਾਂ ਚੱਲੀਏ ਕੋਠੇ ਤੇ। ਉੱਤੇ ਵੀ ਆਪਣੇ ਲਵੇ ਦੋ ਜੋੜੇ ਤੇ ਦੋ ਬੱਚੇ ਨੇ, ਉਹਨਾਂ ਨੇ ਹਜੇ ਆਂਡੇ ਉਂਡੇ ਰੱਖੇ ਨਹੀਂ, ਤੇ ਉਹ ਵੀ ਦਿਖਾਉਣੇ ਆਪਾਂ ਤੁਹਾਨੂੰ ਜੀ। ਆ ਗਏ ਉੱਤੇ ਤੇ ਕਰੋ ਆਪਣੀਆਂ ਛੱਤਰੀਆਂ ਚੈੱਕ। ਤਿੰਨ ਛੱਤਰੀਆਂ ਪਈਆਂ ਨੇ ਜੀ ਇੱਧਰ, ਤੇ ਇੱਕ ਆਪਣੀ ਛੋਟੀ ਛੱਤਰੀ ਆ, ਉਹ ਪਰਾਂ ਪਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਹੁਣ ਉੱਧਰ ਆਪਾਂ ਲੋ ਜੀ ਬਾਈ ਖੋਲੀਏ ਖੁੱਡਾ ਤੇ ਉੱਤੇ ਆਪਾਂ ਇਹਦੇ ਚਾਦਰਾਂ ਰੱਖਤੀਆਂ ਦੀਆਂ। ਮੀਂਹ ਕਰਕੇ ਐਤਕੀ ਬਹੁਤ ਦੁਖੀ ਕਰਿਆ। ਉਹ ਆਪਣੇ ਕਬੂਤਰ ਤਾਂ ਸਾਰੇ ਥੱਲੇ ਹੀ ਸੀਗੇ, ਪਰ ਇਹ ਚੋਇਆ ਖੁੱਡਾ ਐਤਕੀ। ਤੇ ਖੋਲੀਏ ਫਿਰ, ਰੱਖੀਏ ਇਹਨਾਂ ਨੂੰ ਦਾਣੇ ਤੇ ਦਿਖਾਈਏ ਤੁਹਾਨੂੰ। ਇੱਕ ਤਾਂ ਇਹ ਜਿੰਦਾ ਜਿਹਾ ਪਾਣੀ ਜਿਹਾ ਲੱਗਿਆ ਹੋਇਆ, ਇਹਨੂੰ ਮਸਾਂ ਖੁੱਲਦਾ। ਕਿਹੜੀ ਚਾਬੀ ਲੱਗੂ? ਲਓ ਜੀ, ਖੁੱਡਾ ਖੁੱਲ ਗਿਆ ਆਪਣਾ ਤੇ ਕਲੀ ਕੁਲੀ ਆਪਣੀ ਪਾਈ ਹੋਈ ਆ, ਬਿਮਾਰੀ ਦਾ ਮੌਸਮ ਜਿਹਾ। ਤੇ ਆਹ ਜੋੜਾ ਕਰੋ ਜੀ ਚੈੱਕ, ਇਹ ਆਪਾਂ ਆਪਣੇ ਮਿੱਤਰ ਤੋਂ ਹੀ ਲਿਆਂਦਾ। ਤੇ ਆਹ ਜੋੜਾ ਆਪਣਾ ਉੱਪਰ ਬੈਠਾ ਤੇ ਆਹ ਬੈਠੇ ਨੇ ਜੀ ਦੋ ਬੱਚੇ, ਆਹ ਚਿੱਟਾ ਸਾਫ ਤੇ ਆਹ ਰੱਤਾ ਬੱਚਾ। ਇਹ ਉਸੇ ਦੇ ਨੇ ਜੀ, ਜਿਹੜੀ ਕਬੂਤਰੀ ਨੇ ਬੱਚੇ ਕੱਢ ਰੱਖੇ ਨੇ। ਉਹਨੇ ਪਿਛਲੀ ਗੇਲ ਰੱਤਾ ਬੱਚਾ ਕੱਢਿਆ ਤੇ ਇੱਕ ਚਿੱਟਾ ਕੱਢਿਆ। ਐਤਕੀ ਉਹਨੇ ਦੋਵੇਂ ਚਿੱਟੇ ਕੱਢੇ ਨੇ। ਬਾਕੀ ਇੱਧਰ ਇੱਕ ਗੱਲ ਵਧੀਆ, ਧੁੱਪ ਪੈਂਦੀ ਆ ਖੁੱਡੇ 'ਚ, ਥੱਲੜਲੇ 'ਚ ਧੁੱਪ ਨਹੀਂ ਪੈਂਦੀ। ਕਲੀ ਪਾ ਰੱਖੀ। ਹੁਣ ਆਪਾਂ ਇਹਨਾਂ ਨੂੰ ਦਾਣੇ ਰੱਖ ਦਈਏ। ਉਹ ਜੋੜਾ ਤਾਂ ਉੱਥੇ ਹੀ ਬੈਠਾ। ਦੋ ਖੁੱਡੀਆਂ ਪਾਤੀਆਂ ਤੀਆਂ ਇੱਥੇ ਆਪਾਂ ਨੇ। ਇਹ ਬਈ ਥੱਲੇ ਗੂੰ ਗੂੰ ਕਰੀ ਜਾਂਦੇ ਤੀ, ਫਿਰ ਤਾਂ ਕਰਕੇ ਆਪਾਂ ਨੂੰ ਉੱਤੇ ਸ਼ਿਫਟ ਕਰਨੇ ਪਏ ਨੇ। ਲਓ ਜੀ, ਪੂਰੇ ਮਸਤ ਨੇ ਤਾਂ।
ਤੇ ਆਹ ਜੋੜਾ ਯਾਰ ਆਪਣਾ, ਇਹਨਾਂ ਦੀ ਦੇਖਦੇ ਆ, ਖੁੱਡੀ ਉੱਤੇ ਪਾਉਣੀ ਪਊ, ਮਨ ਕਰੇ ਉੱਤੇ ਧਰਾਵੇ ਆਂਡੇ। ਕਬੂਤਰੀ ਵੀ ਪੂਰੀ ਮਸਤ ਆ, ਕਬੂਤਰੀ ਨੂੰ ਘਮੇਰ ਆ ਬਾਈ, ਪੱਕੀ ਹੋਈ ਆ ਘਮੇਰ। ਤੇ ਆ ਬੈਠੇ ਨੇ ਬੱਚੇ, ਪੱਕੀ ਹੋਈ ਘਮੇਰ ਆ ਕਬੂਤਰੀ ਨੂੰ। ਤੇ ਆਪਾਂ ਛੱਤਰੀਆਂ ਤੇ ਬੰਨ੍ਹਦੇ ਹੁੰਦੇ ਆ, ਅੱਜ ਬੰਨ੍ਹੇ ਨਹੀਂ ਗੇ। ਤੇ ਇਹ ਗਜਾ ਕੇ ਬੰਦ ਕਰਕੇ ਇਹਨਾਂ ਨੂੰ ਵੀ ਥੱਲੇ ਲੈ ਜਾਂਗੇ। ਤੇ ਬਾਕੀ ਆਹ ਜੋੜੇ ਦੀ ਆਪਾਂ ਦੇਖਦੇ ਹਾਂ, ਉੱਥੇ ਟੋਕਰੀ ਪਾਉਣ ਦਾ ਇੰਤਜ਼ਾਮ ਕਰ ਦਿਆਂਗੇ, ਉੱਥੇ ਹੀ ਪਾਵਾਂਗੇ। ਆਹ ਜੋੜਾ ਉੱਥੇ ਹੀ ਬਹਿੰਦਾ, ਉੱਥੇ ਹੀ ਪਾ ਕੇ ਦੇਖਦੇ ਹਾਂ ਟੋਕਰੀ ਇਹਨਾਂ ਦੀ। ਤੇ ਹੁਣ ਪਾਣੀ ਪਾ ਦਾਂ ਮੈਂ ਇਹਨਾਂ ਨੂੰ ਤੇ ਫਿਰ ਵਿੱਚ ਵੜਦਾ, ਟੋਕਰੀ ਦਾ ਦੇਖਦਾ ਕੀ ਇੰਤਜ਼ਾਮ ਆ। ਤੇ ਵੀਡੀਓ ਕੱਟ ਲਾਂ ਬਈ ਮੈਂ ਮਾੜੀ। ਲਓ ਜੀ ਬਾਈ, ਖੁੱਡੇ 'ਚ ਆ ਗਏ ਆਪਾਂ ਤੇ ਹੁਣ ਟੋਕਰੀ ਦੇਖਦੇ ਆਂ। ਆਹ ਟੋਕਰੀ ਪਾਵਾਂਗੇ ਕਿਉਂਕਿ ਬਈ ਆਹ ਆਪਣੀ ਹੈਗੀ ਆ, ਟੁੱਟੀ ਹੋਈ ਆ ਇਹ ਟੋਕਰੀ ਇੱਧਰੋਂ ਥੋੜ੍ਹੀ ਇੱਥੋਂ ਜੇ। ਤੇ ਬਾਕੀ ਹੁਣ ਕਰਦੇ ਆਂ ਆਪਾਂ ਇੰਤਜ਼ਾਮ। ਲਓ ਜੀ, ਉੱਤੇ ਤਾਂ ਨਹੀਂ ਪਾਈ ਆਪਾਂ ਨੇ ਤੇ ਉੱਥੇ ਪਾਤੀ ਟੋਕਰੀ, ਲੈ ਵੀ ਲਈ ਉਹਨਾਂ ਨੇ। ਤੇ ਗੁੜਕੀ ਜਾਂਦਾ ਉਹ ਇੱਧਰੋਂ, ਆਹ ਦਾਣੇ ਖਾ ਰਹੇ ਨੇ ਸਾਰੇ। ਇੱਕ ਟੋਕਰੀ ਉਹ ਪਈ ਆ ਤੇ ਪਾਣੀ ਦੀ ਧਰਤੀ ਹੈ ਹੁਣ ਇਹਨਾਂ ਨੂੰ। ਲਓ ਜੀ, ਹਰਾ ਹੁਰਾ ਖਾ ਲਿਆ ਇਹਨਾਂ ਨੇ ਤੇ ਟਾਈਮ ਹੋ ਰਿਹਾ 4 ਵੱਜ ਕੇ 16 ਮਿੰਟ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਿਲਾਈਏ ਜੀ, ਮੌਕ ਲੱਗ ਰਹੀ ਹੈ ਇਹਨੂੰ। ਇੱਧਰੋਂ ਕਬੂਤਰਾਂ ਨੇ ਵੀ ਖਾ ਲਏ ਹੋਣੇ ਦਾਣੇ ਦੂਣੇ, ਉਹ ਵੀ ਦੇਖਦੇ ਆਪਾਂ। ਹੁਣ ਇਹਨਾਂ ਨੂੰ ਪਾਣੀ ਰੱਖੀਏ ਜੀ। ਬਾਈ, ਦਾਣੇ ਦੂਣੇ ਦੀ ਇਹਨਾਂ ਨੂੰ ਜਿੰਨੀ ਕੁ ਲੋੜ ਤੀ ਇਹਨਾਂ ਨੇ ਖਾ ਲਏ, ਬਾਕੀ ਦੇ ਛੱਡ ਤੇ। ਬਾਕੀ ਆਹ ਕਬੂਤਰ ਦੇ ਦੇਖ ਲਈਏ ਆਪਾਂ ਨੇ ਖਾ ਲਏ ਕਿ ਨਾ। ਤੇ ਉੱਧਰ ਉਹਨਾਂ ਨੇ ਪਰਾਂ ਬੱਚਿਆਂ ਨੂੰ ਵੀ ਦੇ ਤੇ ਦਾਣੇ, ਬੱਚਿਆਂ ਦਾ ਵੀ ਪੋਟਾ ਫੁੱਲ ਕਰਿਆ ਪਿਆ। ਦੇਖੋ, ਕਰੋ ਚੈੱਕ। ਹਾਂ ਬਾਈ, ਥੋੜ੍ਹੇ ਥੋੜ੍ਹੇ ਕੱਢਣਗੇ, ਉਹਦੇ ਕਾਲੀਆਂ ਪੂੰਛਾਂ ਜਿਹੀਆਂ ਕੱਢ ਰਹੇ ਨੇ। ਬਾਕੀ ਦੇਖੋ ਕਈਆਂ ਇਹ ਕੱਢਦੇ ਨੇ ਬੱਚੇ। ਗਾਹਾਂ ਨੂੰ ਬਾਈ ਆਹ ਕਬੂਤਰ ਦਾ ਆਹ ਕਬੂਤਰੀ ਨਾਲ ਲਵਾਵਾਂਗੇ ਜੋੜਾ, ਇਹਦਾ ਹੋ ਸਕਿਆ ਇਹਦੇ ਨਾਲ ਲਵਾਵਾਂਗੇ, ਨਹੀਂ ਲਵਾਉਂਦੇ ਨਹੀਂ। ਬਸ ਗਾਹਾਂ ਨੂੰ ਇੱਕ ਜੋੜਾ ਆਹ ਲਵਾਵਾਂਗੇ, ਇੱਕ ਝੋਲੀ ਇਹਨਾਂ ਦੀ ਲੈ ਲਈਏ, ਇੱਕ ਪਹਿਲਾਂ ਲੈ ਲਈ ਤੇ ਦੋ ਬੱਚੇ ਇਹਨਾਂ ਦੇ ਹੋ ਜਾਣਗੇ ਤੇ ਚਾਰ ਬੱਚੇ ਉੱਪਰਲਿਆਂ ਦੇ, ਚਾਰ ਨਹੀਂ ਜੇ ਦੋ ਤਾਂ ਮੰਨ ਕੇ ਚੱਲੋ ਉੱਪਰਲੇ ਜੋੜਿਆਂ 'ਚ। ਤੇ ਬਾਕੀ ਇਹ ਦੇਖ ਲਈਏ ਆਪਾਂ, ਇਹਨੇ ਖਾ ਲਏ ਦਾਣੇ, ਬੱਚੇ ਵੀ ਐਨ ਫੁੱਲ ਹੋਏ ਹੋਏ ਬੈਠੇ ਨੇ। ਇਹ ਵੀ ਫੁੱਲ ਆ। ਕਬੂਤਰ ਦੇਖੋ ਆਪਣਾ ਕਿੱਡਾ ਇਹ, ਸਾਰਿਆਂ ਨਾਲੋਂ ਲੰਬਾ ਕਬੂਤਰ ਆ ਇਹ ਖੁੱਡੇ 'ਚ ਹਜੇ ਤੱਕ ਤਾਂ ਜਿੰਨੇ ਆਏ ਨੇ।
ਬਾਕੀ ਬੱਚੇ ਉਧਰ ਪਾਣੀ ਥੱਲੇ ਸੁੱਟਤਾ ਪੈਪ, ਐਂ ਬਹੁਤ ਤੰਗ ਕਰਦੀਆਂ ਨੇ ਬਈ, ਮੂੰਹ ਨਾਲ ਕੱਢ ਕੇ ਪੈਪ ਥੱਲੇ ਸੁੱਟ ਦਿੰਦੀਆਂ ਨੇ। ਲਵੇ ਖੜ ਕੇ ਪਿਆਉਣ ਵਾਲਾ ਇਹਨਾਂ ਨੇ ਕਰਤਾ ਚਿੱਕੜ ਦੇਖੋ, ਨਹੀਂ ਫਰਸ਼ ਸੁੱਕਾ ਪਿਆ ਸੀ। ਬਾਕੀ ਬਈ ਕਬੂਤਰ ਕਰੋ ਚੈੱਕ ਤੁਸੀਂ ਕਿੱਡਾ। ਲੋ ਜੀ ਬਾਈ, ਪਾਣੀ ਪੀ ਜਾਂਦੀਆਂ ਨੇ ਤੇ ਪਾਣੀ ਪਿਲਾ ਦਈਏ ਇਹਨਾਂ ਨੂੰ ਆਪਾਂ ਸਾਰੀਆਂ ਨੂੰ, ਤੇ ਫੋਨ ਲਾ ਲਈਏ ਚਾਰਜ, ਯਾਰ ਲੋ ਹੋ ਰਿਹਾ ਹੈਗਾ।